ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਨਾਨਕ ਸਾਰੇ ਜੀਵਾਂ ਨੂੰ ਤਾਰਦੇ ਹੋਏ ਪਾਕ ਪਟਨ ਦੀ ਧਰਤੀ ਤੋਂ ਇੱਕ ਉਹ ਧਰਤੀ ਤੇ ਚੱਲੇ ਜਿੱਥੇ ਇੱਕ ਪੀਰ ਰਹਿੰਦਾ ਸੀ। ਉਹ ਪੀਰ ਆਪਣੇ ਆਪ ਨੂੰ ਰੱਬ ਮੰਨ ਕੇ ਬੈਠਾ ਹੋਇਆ ਸੀ। ਇਹ ਮੁਕਤੀ ਦੇਣ ਵਾਲੀ ਕਥਾ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸ਼ਰਵਣ ਕਰਾ ਰਹੇ। ਪਾਕ ਪਟਨ ਦੀ ਧਰਤੀ ਤੋਂ ਸ਼ੇਖ ਬ੍ਰਹਮ ਨੂੰ ਤਾਰ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਵੱਲ ਨੂੰ ਤੁਰ ਪਏ। ਬਗਦਾਦ ਪੀਰਾਂ ਦਾ ਗੜ੍ਹ ਹੈ। ਉੱਥੇ ਇੱਕ ਮਹਾਨ ਨਗਰ ਵਸਦਾ ਹੈ। ਇਸ ਮਹਾਨ ਨਗਰ ਵਿੱਚ, ਭਾਵ ਬਗਦਾਦ ਵਿੱਚ, ਪੀਰਾਂ ਦਾ ਪੀਰ ਰਹਿੰਦਾ, ਪੀਰ ਦਸਤਗੀਰ। ਉਸ ਪੀਰ ਦੀ ਸਾਰੇ ਲੋਕ, ਉੱਥੋਂ ਦੇ ਨਿਵਾਸੀ ਸੇਵਾ ਕਰਦੇ ਨੇ। ਉੱਥੋਂ ਦੇ ਲੋਕ ਆਪਣੇ ਪੀਰ ਨੂੰ, ਪੀਰ ਦਸਤਗੀਰ ਨੂੰ ਰੱਬ ਵਾਂਗੂ ਜਾਣਦੇ ਨੇ, ਉਹਦੀ ਸੇਵਾ ਰੱਬ ਵਾਂਗੂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਡੇ ਪੀਰ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਬਹੁਤ ਹੀ ਵੱਡੀ ਕਰਾਮਾਤ ਹੈ। ਪੀਰ ਦਸਤਗੀਰ ਦੇ ਬਚਨ ਨੂੰ ਬਗਦਾਦ ਦਾ ਰਾਜਾ ਵੀ ਨਹੀਂ ਮੋੜਦਾ ਸੀ। ਉਹਦੇ ਹੁਕਮ ਨੂੰ ਤਾਂ ਲੋਕ ਸਿਰ ਮੱਥੇ ਮੰਨਦੇ ਸੀ। ਉੱਥੋਂ ਦੇ ਲੋਕ ਪੀਰ ਦਸਤਗੀਰ ਦੀ ਆਗਿਆ ਵਿੱਚ ਰਹਿੰਦੇ ਸੀ। ਜੇ ਇੱਕ ਵਾਰ ਪੀਰ ਦਸਤਗੀਰ ਨੇ ਹੁਕਮ ਦਿੱਤਾ ਤਾਂ ਉਹ ਸਾਰੇ ਲੋਕਾਂ ਨੂੰ ਹੁਕਮ ਮੰਨਣਾ ਪੈਂਦਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਦੀ ਧਰਤੀ ਤੇ ਇਸ ਪੀਰ ਦਾ ਇਲਾਜ ਕਰਨਾ, ਇਸ ਪੀਰ ਨੂੰ ਇੱਕ ਰੋਗ ਲੱਗਾ ਹੋਇਆ, ਉਹ ਰੋਗ ਹੈ ਹਉਮੈ ਦਾ, ਹੰਕਾਰ ਦਾ। ਦਸਤਗੀਰ ਪੀਰ ਉਮਰ ਵਿੱਚ ਵੀ ਵੱਡਾ ਸੀ ਤੇ ਨਾਲ ਜਦੋਂ ਲੋਕ ਉਹਦੀ ਹਰ ਇੱਕ ਗੱਲ ਮੰਨਣ ਲੱਗ ਜਾਣ ਤਾਂ ਹਉਮੈ ਤਾਂ ਹੋਣੀ ਹੀ ਸੀ। ਸੋ ਗੁਰੂ ਨਾਨਕ ਦੇਵ ਜੀ ਪਾਕ ਪਟਨ ਦੀ ਧਰਤੀ ਤੋਂ ਬਗਦਾਦ ਦੇ ਇਸ ਸ਼ਹਿਰ ਦੇ ਬਾਹਰ ਆ ਕੇ ਬੈਠ ਗਏ। ਗੁਰੂ ਨਾਨਕ ਦੇਵ ਜੀ ਜਦੋਂ ਕਿਤੇ ਵੀ ਜਾਂਦੇ ਸਨ, ਕਿਸੇ ਨਗਰ ਵਿੱਚ ਜਾਂਦੇ ਸਨ ਜਾਂ ਕਿਸੇ ਪਿੰਡ ਵਿੱਚ ਜਾਂਦੇ ਸਨ, ਉਦੋਂ ਉਸ ਪਿੰਡ ਜਾਂ ਨਗਰ ਦੇ ਅੰਦਰ ਨਹੀਂ ਜਾਂਦੇ ਸਨ। ਹਮੇਸ਼ਾ ਗੁਰੂ ਨਾਨਕ ਦੇਵ ਜੀ ਬਾਹਰ ਹੀ ਕਿਸੇ ਦਰਖਤ ਹੇਠਾਂ ਜਾਂ ਫਿਰ ਕੋਈ ਚੰਗੀ ਥਾਂ ਤੇ ਆਸਣ ਕਰਕੇ ਬਹਿੰਦੇ ਸੀ। ਸੋ ਇਸ ਤਰ੍ਹਾਂ ਗੁਰੂ ਜੀ ਨੇ ਇੱਥੇ ਵੀ ਇਸ ਨਗਰ ਦੇ ਬਾਹਰ ਹੀ ਆਸਣ ਲਾ ਕੇ ਵਿਰਾਜਮਾਨ ਹੋ ਗਏ। ਇੱਕ ਰਾਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਬਤੀਤ ਕੀਤੀ। ਜਦੋਂ ਅਗਲੇ ਦਿਨ ਅੰਮ੍ਰਿਤ ਵੇਲਾ ਹੋਇਆ, ਗੁਰੂ ਜੀ ਸੁਚੇਤ ਹੋਏ, ਇਸ਼ਨਾਨ ਪਾਠ ਕਰਕੇ ਗੁਰੂ ਜੀ ਵਿਰਾਜਮਾਨ ਹੋ ਕੇ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਨੇ। ਹੁਣ ਇੱਥੇ ਗੱਲ ਇਹ ਸੋਚਣ ਵਾਲੀ ਹੈ ਕਿ ਜਿਹੜੇ ਸਿੱਖ ਆਪਣੇ ਆਪ ਨੂੰ ਗੁਰੂ ਨਾਨਕ ਜੀ ਦਾ ਸਿੱਖ ਅਖਵਾਉਂਦੇ ਨੇ, ਉਹਨਾਂ ਨੂੰ ਤਾਂ ਅੰਮ੍ਰਿਤ ਵੇਲੇ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਕਰਨਾ ਲਾਜ਼ਮੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ ਹੋਏ ਇੱਥੇ ਪਹੁੰਚਦੇ ਨੇ, ਪਤਾਲਾ ਪਤਾਲ ਲੱਖ ਅਗਾਸਾ ਅਗਾਸ। ਜਦੋਂ ਗੁਰੂ ਸਾਹਿਬ ਜੀ ਇਸ ਪੰਕਤੀ ਦਾ ਪਾਠ ਕਰ ਰਹੇ ਸਨ, ਉਦੋਂ ਉਸ ਪਾਸਿਓਂ ਬਗਦਾਦ ਦਾ ਪੀਰ ਦਸਤਗੀਰ ਦਾ ਮੁਰੀਦ ਆ ਰਿਹਾ ਸੀ। ਅਸਲ ਵਿੱਚ ਉਹ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਆਇਆ ਸੀ। ਜਦੋਂ ਉਹ ਇਸ਼ਨਾਨ ਕਰ ਰਿਹਾ ਸੀ, ਉਹਨੂੰ ਗੁਰੂ ਸਾਹਿਬ ਦੀ ਆਵਾਜ਼ ਕੰਨਾਂ ਵਿੱਚ ਪਈ। ਗੁਰੂ ਜੀ ਦੇ ਉਸ ਸਮੇਂ ਬੋਲ ਰਹੇ ਸੀ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਜਦੋਂ ਉਹਨੇ ਗੁਰੂ ਜੀ ਨੂੰ ਇਹ ਬਚਨ ਸੁਣੇ, ਉਹਨੂੰ ਇੱਕੋ ਦਮ ਗੁੱਸਾ ਚੜ੍ਹ ਗਿਆ, ਕਿਉਂਕਿ ਉਹਨੇ ਮਨ ਵਿੱਚ ਸੋਚਿਆ ਵੀ ਕੁਰਾਨ ਸ਼ਰੀਫ ਦੇ ਵਿੱਚ ਤਾਂ ਐਵੇਂ ਦਾ ਕੁਝ ਲਿਖਿਆ ਨਹੀਂ ਹੋਇਆ ਕਿ ਲੱਖਾਂ ਹੀ ਪਤਾਲ ਹੋਣ ਤੇ ਲੱਖਾਂ ਹੀ ਆਕਾਸ਼ ਹੋਣ। ਉਹਨੇ ਛੇਤੀ ਛੇਤੀ ਆਪਣਾ ਇਸ਼ਨਾਨ ਕੀਤਾ ਤੇ ਉਹ ਗੁਰੂ ਜੀ ਦੇ ਕੋਲ ਆ ਗਿਆ ਤੇ ਮਨ ਵਿੱਚ ਵਿਚਾਰ ਕਰਦਾ ਕਿ ਮੈਂ ਗੁਰੂ ਜੀ ਦੇ ਨਾਲ ਵਿਚਾਰ ਤਾਂ ਕਰਾਂ ਕਿ ਇਹਨਾਂ ਨੇ ਇਹ ਕਿਉਂ ਆਖਿਆ। ਤਾਂ ਉਸੇ ਸਮੇਂ ਭਾਈ ਮਰਦਾਨਾ ਜੀ ਨੇ ਕੀਰਤਨ ਸ਼ੁਰੂ ਕਰ ਦਿੱਤਾ। ਉਹ ਵਿਅਕਤੀ ਉੱਥੇ ਕੁਝ ਸਮਾਂ ਖੜ੍ਹਾ ਰਿਹਾ, ਇੰਤਜ਼ਾਰ ਕਰਦਾ ਰਿਹਾ ਕਿ ਜਦੋਂ ਵੀ ਕੀਰਤਨ ਦੀ ਸਮਾਪਤੀ ਹੁੰਦੀ ਹੈ, ਮੈਂ ਉਦੋਂ ਇਹਨਾਂ ਨੂੰ ਪ੍ਰਸ਼ਨ ਪੁੱਛਾਂਗਾ। ਭਾਈ ਮਰਦਾਨਾ ਜੀ ਜਿਹੜਾ ਕੀਰਤਨ ਕਰ ਰਹੇ ਸੀ, ਉਹ ਰਾਗਾਂ ਵਿੱਚ ਕਰ ਰਹੇ ਸੀ, ਰਾਗਾਂ ਵਿੱਚ ਸ਼ਬਦ ਗਾਇਨ ਕਰ ਰਹੇ ਸੀ। ਤਾਂ ਜਿਹੜੀ ਇਹ ਧਰਤੀ ਹੈ ਬਗਦਾਦ, ਇੱਥੇ ਰਾਗਾਂ ਦੀ ਮਨਾਹੀ ਹੈ, ਇੱਥੇ ਕੋਈ ਰਾਗ ਗਾ ਨਹੀਂ ਸਕਦਾ। ਸੋ ਵਿਅਕਤੀ ਨੇ ਜਦੋਂ ਵੇਖਿਆ ਵੀ ਇੱਥੇ ਤਾਂ ਰਾਗ ਵੀ ਗਾਏ ਜਾ ਰਹੇ ਨੇ, ਤਾਂ ਉਸਨੂੰ ਹੋਰ ਗੁੱਸਾ ਚੜ੍ਹ ਗਿਆ। ਤਾਂ ਉਹ ਕੁਝ ਸਮਾਂ ਇੰਤਜ਼ਾਰ ਕਰਕੇ ਆਪਣੇ ਪੀਰ ਕੋਲ ਚਲਾ ਗਿਆ। ਜਿਹੜਾ ਇਹਨਾਂ ਦੀ ਪੀਰ ਸੀ ਦਸਤਗੀਰ, ਉਹ ਪੀਰਾਂ ਵਾਲਾ ਚੋਲਾ ਪਾਉਂਦਾ ਸੀ, ਵੱਡੀ ਜਿਹੀ ਦਸਤਾਰ ਸੀ ਤੇ ਲੰਮਾ ਚਿੱਟਾ ਦਾੜ੍ਹਾ ਸੀ। ਇਹ ਪੀਰ ਆਪਣੇ ਆਸਣ 'ਤੇ ਬੈਠਾ ਸੀ। ਜਦੋਂ ਉਹ ਵਿਅਕਤੀ ਉੱਥੇ ਪਹੁੰਚਿਆ, ਉਹਨੇ ਕੁਝ ਸਮਾਂ ਉੱਥੇ ਵੀ ਇੰਤਜ਼ਾਰ ਕੀਤਾ ਤੇ ਕੁਝ ਨਾ ਕੁਝ ਕਰਕੇ ਪੀਰ ਦਸਤਗੀਰ ਦੇ ਕੋਲ ਪਹੁੰਚ ਗਿਆ। ਉਹ ਵਿਅਕਤੀ ਆਪਣੇ ਪੀਰ ਨੂੰ ਕਹਿੰਦਾ ਕਿ ਪੀਰ ਜੀ, ਸਾਡੇ ਸ਼ਹਿਰ ਦੇ ਬਾਹਰ ਕੋਈ ਦੋ ਮਨੁੱਖ ਆਏ ਨੇ ਤੇ ਉਹ ਬਾਹਰ ਬੈਠੇ ਕੁਫਰ ਤੋਲੀ ਜਾਂਦੇ ਨੇ। ਉਹ ਗੁਰੂ ਸਾਹਿਬ ਜੀ ਨੂੰ ਹਿੰਦੂ ਪੀਰ ਕਹਿੰਦਾ, ਕਿਉਂਕਿ ਜਦੋਂ ਵੀ ਅਸੀਂ ਕਿਸੇ ਨਵੀਂ ਥਾਂ 'ਤੇ ਜਾਈਏ, ਕਿਸੇ ਨਵੇਂ ਦੇਸ਼ ਵਿੱਚ ਜਾਈਏ, ਤਾਂ ਉਹਨਾਂ ਦੀ ਆਪਣੀ ਵੱਖੋ ਵੱਖਰੀ ਬੋਲੀ ਹੁੰਦੀ ਹੈ, ਆਪਣੇ ਹੀ ਪਹਿਰਾਵੇ ਹੁੰਦੇ ਨੇ। ਤਾਂ ਉਸ ਵਿਅਕਤੀ ਨੇ ਵੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦਾ ਪਹਿਰਾਵਾ ਵੇਖ ਕੇ ਪਛਾਣ ਲਿਆ ਕਿ ਇਹ ਦੋਨੋਂ ਇੱਥੋਂ ਦੇ ਨਹੀਂ, ਇਹ ਬਾਹਰੋਂ ਕਿਤੋਂ ਆਏ ਨੇ, ਇਹ ਹਿੰਦੁਸਤਾਨ ਤੋਂ ਆਏ ਹੋਣ। ਸੋ ਵਿਅਕਤੀ ਕਹਿੰਦਾ, ਪੀਰ ਜੀ, ਬਾਹਰ ਉਹ ਦੂਸਰੇ ਦੇਸ਼ ਤੋਂ ਆਏ ਹੋਏ ਲੋਕ ਕੁਫਰ ਤੋਲੀ ਜਾਂਦੇ ਨੇ, ਹੁਣ ਬਾਹਰ ਬੈਠੇ ਕੁਫਰ ਕੀ ਤੋਲਦੇ ਨੇ? ਅਸਲ ਵਿੱਚ ਕੁਰਾਨ ਸ਼ਰੀਫ ਦੇ ਅਨੁਸਾਰ 7 ਪਾਤਾਲ ਤੇ 7 ਆਕਾਸ਼ ਦੱਸੇ ਗਏ ਹਨ, ਪਰ ਬਾਹਰ ਬੈਠੇ ਤਾਂ ਗੁਰੂ ਨਾਨਕ ਜੀ ਇਹ ਕਹੀ ਜਾਂਦੇ ਨੇ ਕਿ ਲੱਖਾਂ ਹੀ ਪਤਾਲ ਨੇ ਤੇ ਲੱਖਾਂ ਹੀ ਆਕਾਸ਼ ਨੇ। ਕੁਰਾਨ ਦੇ ਵਿੱਚ ਤਾਂ 7 ਆਕਾਸ਼ ਤੇ 7 ਪਾਤਾਲਾਂ ਬਾਰੇ ਦੱਸਿਆ ਗਿਆ ਕਿ 14 ਜਹਾਨ ਹੁੰਦੇ ਨੇ, ਪਰ ਜੇ ਤੁਸੀਂ ਕਿਸੇ ਆਮ ਵਿਅਕਤੀ ਨੂੰ ਪੁੱਛੋ ਤਾਂ ਉਹ ਇਹੀ ਕਹੇਗਾ ਕਿ ਇੱਕੋ ਹੀ ਆਕਾਸ਼ ਹੈ, ਕਿਉਂਕਿ ਪਤਾਲ ਤਾਂ ਉਹਨੇ ਵੀ ਨਹੀਂ ਵੇਖਿਆ ਹੋਣਾ। ਪਤਾਲ ਇਸ ਧਰਤੀ ਤੋਂ ਵੀ ਹੇਠਾਂ ਹੁੰਦਾ ਹੈ। ਗੁਰੂ ਜੀ ਇਹ ਕਹਿ ਰਹੇ ਨੇ ਕਿ ਇਹੋ ਜਿਹੇ ਲੱਖਾਂ ਆਕਾਸ਼ ਨੇ ਤੇ ਇਹੋ ਜਿਹੇ ਲੱਖਾਂ ਹੀ ਪਤਾਲ ਨੇ।
ਇਹਨਾਂ ਦੀ ਕੋਈ ਗਿਣਤੀ ਨਹੀਂ ਦੱਸੀ, ਕਿਉਂਕਿ ਗਿਣਤੀਆਂ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦਾ ਕੋਈ ਅੰਤ ਹੁੰਦਾ ਹੈ, ਪਰ ਉਹ ਪਰਮਾਤਮਾ ਤਾਂ ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ, ਤਾਂ ਉਹ ਗਿਣਤੀਆਂ ਵਿੱਚ ਨਹੀਂ ਆ ਸਕਦਾ। ਉਹ ਪਰਮਾਤਮਾ ਦਾ ਅੰਤ ਪਾਉਣ ਵਾਸਤੇ ਬਹੁਤ ਲੋਕਾਂ ਨੇ ਕੋਸ਼ਿਸ਼ਾਂ ਕੀਤੀਆਂ, ਬਹੁਤ ਲੋਕਾਂ ਨੇ ਅੰਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਹਾਰ ਗਏ। ਕੋਈ ਪਰਮਾਤਮਾ ਦਾ ਅੰਤ ਨਹੀਂ ਪਾ ਸਕਿਆ। ਉਹ ਵਿਅਕਤੀ ਕਹਿੰਦਾ, ਪੀਰ ਜੀ, ਇਹ ਬਾਹਰ ਦੋ ਬੈਠੇ ਲੋਕ ਬਹੁਤ ਅਨਾਦਰ ਕਰ ਰਹੇ ਨੇ, ਸਾਡੇ ਕੁਰਾਨ ਸ਼ਰੀਫ ਦੇ ਉਲਟ ਬੋਲ ਰਹੇ ਨੇ। ਜਿੱਥੇ ਸਾਡੇ ਕੁਰਾਨ ਵਿੱਚ ਇਹ ਲਿਖਿਆ ਗਿਆ ਹੈ ਕਿ 14 ਜਹਾਨ ਹੁੰਦੇ ਨੇ, 7 ਪਾਤਾਲ ਤੇ 7 ਆਕਾਸ਼ ਹੁੰਦੇ ਨੇ, ਪਰ ਬਾਹਰ ਜੋ ਬੈਠਾ ਵਿਅਕਤੀ ਹੈ ਇਹ ਤਾਂ ਇਹੀ ਕਹੀ ਜਾਂਦਾ ਹੈ ਕਿ ਲੱਖ ਪਤਾਲ ਨੇ ਤੇ ਲੱਖ ਆਕਾਸ਼ ਨੇ। ਦੂਸਰੀ ਗੱਲ ਹੋਰ, ਇਹਨਾਂ ਦੇ ਨਾਲ ਇੱਕ ਬੰਦਾ ਹੈ, ਉਹ ਬੰਦਾ ਤਾਂ ਰਾਗ ਗਾ ਰਿਹਾ ਹੈ, ਰਾਗਾਂ ਦੇ ਵਿੱਚ ਸ਼ਬਦ ਗਾਇਨ ਕਰ ਰਿਹਾ ਹੈ, ਪਰ ਪੀਰ ਜੀ ਤੁਸੀਂ ਤਾਂ ਸ਼ਬਦ ਗਾਇਨ ਕਰਨ ਦੀ ਮਨਾਹੀ ਕੀਤੀ ਹੈ ਕਿ ਇੱਥੇ ਕੋਈ ਰਾਗ ਨਹੀਂ ਪੜ੍ਹੇਗਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਜਿਹੜੇ ਰਾਗ ਪੜ੍ਹਦੇ ਨੇ, ਗਾਉਂਦੇ ਨੇ, ਉਹਨਾਂ ਦਾ ਮਨ ਚੰਚਲ ਹੋ ਜਾਂਦਾ ਹੈ। ਪਰ ਗੁਰੂ ਘਰ ਦੇ ਵਿੱਚ ਐਵੇਂ ਨਹੀਂ। ਗੁਰੂ ਜੀ ਤਾਂ ਕਹਿੰਦੇ ਨੇ ਆਪਣੇ ਮਨ ਨੂੰ ਚੰਚਲ ਕਰਨ ਵਾਸਤੇ ਨਾ ਹੀ ਰਾਗ ਗਾਓ ਤੇ ਨਾ ਹੀ ਰਾਗ ਸੁਣੋ, ਪਰ ਜੇ ਤੁਸੀਂ ਪਰਮਾਤਮਾ ਦੀਆਂ ਸਿਫਤਾਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਰਾਗ ਗਾ ਵੀ ਸਕਦੇ ਹੋ ਤੇ ਸੁਣ ਵੀ ਸਕਦੇ ਹੋ। ਉਹ ਵਿਅਕਤੀ ਕਹਿੰਦਾ, ਪੀਰ ਜੀ, ਜੇ ਸਾਡੇ ਇੰਨੇ ਨੇੜੇ ਆ ਕੇ ਆਹ ਲੋਕ ਸਾਡੀ ਆਗਿਆ ਭੰਗ ਕਰ ਰਹੇ ਨੇ ਤਾਂ ਤੁਹਾਡੀ ਆਗਿਆ ਦਾ ਦੂਰ ਵਾਲੇ ਸ਼ਹਿਰਾਂ ਨਗਰਾਂ 'ਤੇ ਕੀ ਅਸਰ ਪਵੇਗਾ? ਸਾਨੂੰ ਇਹ ਦੋ ਫਕੀਰਾਂ ਨੂੰ ਰੋਕਣਾ ਪੈਣਾ। ਜੇ ਅਸੀਂ ਇਹਨਾਂ ਨੂੰ ਨਹੀਂ ਰੋਕਿਆ ਤਾਂ ਦਿਨ ਬ ਦਿਨ ਐਵੇਂ ਹੋਰ ਲੋਕ ਆਇਆ ਕਰਨਗੇ ਤੇ ਆਗਿਆ ਭੰਗ ਕਰਨਗੇ ਤੇ ਤੁਹਾਡਾ ਜਿਹੜਾ ਤੇਜ ਪ੍ਰਤਾਪ ਉਹ ਮੱਧਮ ਹੋ ਜਾਵੇਗਾ ਤੇ ਹੌਲੀ ਹੌਲੀ ਖਤਮ ਹੋ ਜਾਵੇਗਾ। ਪੀਰ ਜੀ, ਆਹ ਫਕੀਰ ਜਿਹੜੇ ਬਾਹਰ ਆਏ ਨੇ ਇਹ ਸਜ਼ਾ ਦੇ ਹੱਕਦਾਰ ਨੇ। ਜੇ ਅਸੀਂ ਇਹਨਾਂ ਨੂੰ ਨਾ ਰੋਕਿਆ ਤਾਂ ਜਿੰਨੇ ਵੀ ਮੁਸਲਮਾਨ ਨੇ ਇਹ ਸਾਰੇ ਇਹਨਾਂ ਨੂੰ ਹੀ ਮੰਨਣ ਲੱਗ ਜਾਣਗੇ ਤੇ ਇਹਨਾਂ ਦੇ ਹੀ ਮੁਰੀਦ ਹੋ ਜਾਣਗੇ ਤੇ ਤੁਹਾਡਾ ਤੇਜ ਪ੍ਰਤਾਪ ਫਿਰ ਕਿਤੇ ਨਹੀਂ ਰਹਿਣਾ। ਉਹ ਕਹਿੰਦਾ ਕਿ ਅਸੀਂ ਇਹਨਾਂ ਨੂੰ ਕੋਈ ਸਜ਼ਾ ਦੇਣ ਦਾ ਪ੍ਰਬੰਧ ਬਣਾਈਏ, ਇਹੋ ਜਿਹਾ ਕੰਮ ਕੋਈ ਇੱਥੇ ਫਿਰ ਦੁਬਾਰਾ ਨਾ ਕਰ ਸਕੇ। ਜਦੋਂ ਇਹ ਸਾਰੀ ਗੱਲਬਾਤ ਪੀਰ ਦਸਤਗੀਰ ਨੇ ਸੁਣੀ ਤਾਂ ਉਦੋਂ ਉਸ ਵਿਅਕਤੀ ਨੂੰ ਕਹਿੰਦਾ, ਜਾਓ ਕਿ ਸਾਰੀ ਬਗਦਾਦ ਨੂੰ ਇਹ ਸਾਡਾ ਹੁਕਮ ਲਾ ਦਿਓ ਕਿ ਸਾਰਿਆਂ ਨੇ ਜਾ ਕੇ ਇਹ ਦੋ ਫਕੀਰਾਂ ਨੂੰ ਸੰਗਸਾਰ ਕਰਨਾ। ਹੁਣ ਸੰਗਸਾਰ ਦਾ ਮਤਲਬ ਕੀ ਹੈ? ਸੰਗਸਾਰ ਦਾ ਮਤਲਬ ਹੈ ਕਿ ਜਾ ਕੇ ਪੱਥਰ ਮਾਰ-ਮਾਰ ਕੇ ਇਹਨਾਂ ਨੂੰ ਮਾਰ ਦਿਓ। ਜਿਸ ਖੁਦਾ ਨੂੰ ਇਹ ਧਿਆਉਂਦੇ ਨੇ ਉਹ ਖੁਦਾ ਆਪ ਚੱਲ ਕੇ ਇਹਨਾਂ ਦੇ ਨਗਰੀ ਵਿੱਚ ਆਏ ਨੇ ਤੇ ਇਹ ਉਹਨਾਂ ਨੂੰ ਹੀ ਸੰਗਸਾਰ ਕਰਨ ਦੀ ਗੱਲ ਕਰਦੇ ਨੇ। ਕਿੰਨੀ ਕਮਾਲ ਦੀ ਗੱਲ ਹੈ। ਜਿਹਨੂੰ ਦਿਨ ਰਾਤ ਧਿਆਉਂਦੇ ਨੇ ਉਹ ਅੱਜ ਇਹਨਾਂ ਦੇ ਬਹੁਤ ਨੇੜੇ ਨੇ, ਪਰ ਪਛਾਣ ਨਹੀਂ ਪਾ ਰਹੇ। ਪੂਜਣਾ ਤਾਂ ਦੂਰ ਦੀ ਗੱਲ, ਮਾਰਨ ਦੀ ਤਰਕੀਬ ਸੋਚ ਰਹੇ ਨੇ, ਇਹਨਾਂ ਨੂੰ ਪੱਥਰ ਮਾਰ-ਮਾਰ ਕੇ ਮਾਰ ਦਈਏ। ਮਨ ਵਿੱਚ ਵਿਚਾਰ ਹੈ ਕਿ ਇਹਨਾਂ ਨੂੰ ਬਹੁਤ ਭਿਆਨਕ ਮੌਤ ਦੇ ਕੇ ਮਾਰ ਦਈਏ। ਮਨ ਵਿੱਚ ਵਿਚਾਰ ਹੈ ਕਿ ਦਸਤਗੀਰ ਪੀਰ ਕਹਿੰਦਾ ਹੈ ਕਿ ਇਹ ਮੇਰੇ ਨੇੜੇ ਆ ਕੇ ਮੇਰੀ ਆਗਿਆ ਦਾ ਪਾਲਣ ਨਹੀਂ ਕਰ ਰਹੇ, ਮੇਰੀ ਆਗਿਆ ਨੂੰ ਭੰਗ ਕਰ ਰਹੇ ਨੇ, ਮੇਰੇ ਹੁਕਮ ਅਦੂਲੀ ਕਰ ਰਹੇ ਨੇ। ਜੇ ਅੱਜ ਇੰਨੇ ਨੇੜੇ ਆ ਕੇ ਮੇਰੇ ਗੁਨਾਹ ਕਰ ਰਹੇ ਨੇ ਤਾਂ ਇਹ ਦੂਰ ਬੈਠ ਕੇ ਲੋਕ ਕੀ ਕਰਨਗੇ? ਪਰ ਇਹ ਤਾਂ ਜਗਤ ਗੁਰੂ ਨਾਨਕ ਜੀ ਦੇ ਕੌਤਕ ਹੀ ਨੇ। ਗੁਰੂ ਇਸ ਬਗਦਾਦ ਦੀ ਧਰਤੀ ਤੇ ਦਸਤਗੀਰ ਪੀਰ ਨੂੰ ਸਮਝਾਉਣ ਵਾਸਤੇ ਆਏ ਨੇ, ਸਿੱਧੇ ਰਾਹ ਪਾਉਣ ਵਾਸਤੇ ਹੀ ਆਏ ਨੇ ਤੇ ਇਹ ਸਭ ਕੁਝ ਕਰਨ ਲਈ ਆਹ ਕੌਤਕ ਜ਼ਰੂਰੀ ਸੀ।
ਹੁਣ ਸਾਰੇ ਬਗਦਾਦ ਦੇ ਵਿੱਚ ਪੀਰ ਦਸਤਗੀਰ ਦਾ ਹੁਕਮ ਫੈਲ ਗਿਆ। ਪੀਰ ਦਸਤਗੀਰ ਨੇ ਕਿਹਾ ਸੀ, ਆ ਬਾਹਰ ਸ਼ਹਿਰ ਦੇ ਦੋ ਫਕੀਰ ਬੈਠੇ ਨੇ, ਉਹਨਾਂ ਨੂੰ ਅੱਜ ਸੰਗਸਾਰ ਕਰਨਾ। ਸਾਰੇ ਬਗਦਾਦ ਦੇ ਲੋਕ ਇਕੱਠੇ ਹੋ ਗਏ, ਸਾਰਿਆਂ ਨੇ ਪੱਥਰ ਇਕੱਠੇ ਕਰ ਲਏ, ਬੱਚੇ, ਬੁੱਢੇ, ਨੌਜਵਾਨ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਪੱਥਰ ਇਕੱਠੇ ਕਰ ਲਏ ਤੇ ਗੁਰੂ ਜੀ ਦੀ ਬੇਅਦਬੀ ਕਰਨ ਵਾਸਤੇ, ਉਹਨਾਂ ਨੂੰ ਸੰਗਸਾਰ ਕਰਨ ਵਾਸਤੇ ਤਿਆਰ ਹੋ ਗਏ। ਸਾਰਿਆਂ ਦੇ ਵਿੱਚ ਇਹ ਰੌਲਾ ਸੀ ਕਿ ਪੀਰ ਜੀ ਦਾ ਹੁਕਮ ਹੈ ਕਿ ਅਸੀਂ ਅੱਜ ਇਹ ਦੋ ਫਕੀਰਾਂ ਨੂੰ ਸੰਗਸਾਰ ਕਰਨਾ ਹੈ। ਜਦੋਂ ਇਹ ਸਾਰੇ ਲੋਕ ਇਕੱਠੇ ਹੋ ਕੇ ਗੁਰੂ ਜੀ ਦੇ ਕੋਲ ਆ ਰਹੇ ਸਨ ਗੁਰੂ ਜੀ ਨੂੰ ਪੱਥਰ ਮਾਰਨ ਲਈ, ਉਦੋਂ ਗੁਰੂ ਜੀ ਨੇ ਇੱਕ ਬਾਂਗ ਦਿੱਤੀ। ਉਹ ਬਾਂਗ ਕੀ ਸੀ? ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ। ਗੁਰੂ ਸਾਹਿਬ ਨੇ ਇਸ ਸ਼ਬਦ ਦੀ ਬਹੁਤ ਉੱਚੀ ਸਾਰੀ ਬਾਂਗ ਦਿੱਤੀ। ਜਿਹਦੇ ਜਿਹਦੇ ਕੰਨਾਂ ਵਿੱਚ ਇਹ ਗੁਰੂ ਜੀ ਦੀ ਬਾਂਗ ਗਈ, ਉਹ ਉੱਥੇ ਹੀ ਸੁੰਨ-ਸੰਨ ਹੋ ਗਏ। ਸਾਰਾ ਸ਼ਹਿਰ ਬਗਦਾਦ ਦਾ ਸੁੰਨ-ਮੁੰਨ ਹੋ ਗਿਆ। ਜਿਹੜਾ ਜਿੱਥੇ ਖੜ੍ਹਾ ਸੀ, ਜਿਵੇਂ ਖੜ੍ਹਾ ਸੀ, ਉੱਥੇ ਹੀ ਜਾਮ ਹੋ ਗਿਆ। ਜਦੋਂ ਬਗਦਾਦ ਦੇ ਪੀਰ ਨੂੰ ਇਹ ਗੱਲ ਦਾ ਪਤਾ ਲੱਗਿਆ, ਉਹ ਇੱਕਦਮ ਆਪਣੇ ਆਸਣ ਤੋਂ ਉੱਠ ਗਿਆ ਤੇ ਜਦੋਂ ਉਹਨੇ ਸਾਰੇ ਸ਼ਹਿਰ ਨੂੰ ਸੁਲਮਨ ਹੋਇਆ ਦੇਖਿਆ ਜਾਂ ਸੁਨਮਨ ਹੋਇਆ ਵੇਖਿਆ, ਤਾਂ ਉਹ ਸਮਝ ਗਿਆ ਕਿ ਇਹ ਕੋਈ ਸਧਾਰਨ ਫਕੀਰ ਨਹੀਂ, ਇਹ ਕੋਈ ਬਹੁਤ ਵੱਡਾ ਫਕੀਰ ਹੈ, ਕੋਈ ਬਹੁਤ ਪਹੁੰਚੀ ਹੋਈ ਰੂਹ ਹੈ। ਉਹ ਇੱਕੋ ਦਮ ਆਪਣੇ ਚੇਲੇ ਤੇ ਉਸ ਵਿਅਕਤੀ ਨੂੰ ਲੈ ਕੇ ਗੁਰੂ ਜੀ ਦੇ ਕੋਲ ਆਉਂਦਾ ਹੈ। ਉਹਨੇ ਗੁਰੂ ਸਾਹਿਬ ਜੀ ਦੇ ਕੋਲ ਆਉਂਦਿਆਂ ਸਾਰ ਹੀ ਜਿੰਨੇ ਵੀ ਲੋਕ ਬਗਦਾਦ ਦੇ ਸੀ, ਜਿਹੜੇ ਸੁੰਨ ਹੋਏ ਸੀ, ਉਹਨਾਂ ਸਾਰਿਆਂ ਨੂੰ ਠੀਕ ਕਰ ਦਿੱਤਾ। ਹੁਣ ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ, ਜੇ ਗੁਰੂ ਨਾਨਕ ਦੇਵ ਜੀ ਨੂੰ ਭਾਉਂਦਾ ਸੀ ਕਿ ਉਸ ਫਕੀਰ ਦੀ ਕਰਾਮਾਤ ਚੱਲੇ, ਤਾਂ ਹੀ ਉਸ ਫਕੀਰ ਦੀ ਕਰਾਮਾਤ ਚੱਲੀ ਹੈ। ਜੇ ਗੁਰੂ ਪਾਤਸ਼ਾਹ ਜੀ ਚਾਹੁੰਦੇ ਤਾਂ ਇਹ ਸਾਰੇ ਲੋਕ ਸੁੰਨ-ਮੁੰਨ ਹੀ ਰਹਿੰਦੇ, ਭਾਵੇਂ ਕੋਈ ਜਿੰਨੇ ਮਰਜ਼ੀ ਕਰਾਮਾਤ ਕਰ ਲੈਂਦਾ। ਪਰ ਪੀਰ ਦਸਤਗੀਰ ਦੀ ਕਰਾਮਾਤ ਚੱਲਣ ਪਿੱਛੇ ਵੀ ਗੁਰੂ ਨਾਨਕ ਦੇਵ ਜੀ ਦੀ ਹੀ ਕੋਈ ਮੌਜ ਸੀ। ਜੇ ਗੁਰੂ ਜੀ ਚਾਹੁੰਦੇ ਤਾਂ ਇਸ ਪੀਰ ਦੀ ਕਰਾਮਾਤ ਚੱਲ ਨਹੀਂ ਸੀ ਸਕਦੀ। ਜਦੋਂ ਉਹ ਪੀਰ ਗੁਰੂ ਜੀ ਦੇ ਕੋਲ ਆਇਆ, ਉਹਨੇ ਸਾਰਿਆਂ ਨੂੰ ਠੀਕ ਕਰ ਦਿੱਤਾ, ਪਹਿਲਾਂ ਵਾਂਗ ਕਰ ਦਿੱਤਾ। ਉਦੋਂ ਉਸ ਪੀਰ ਦੀ ਹਉਮੈ ਹੋਰ ਵੱਧ ਗਈ, ਹੰਕਾਰ ਵੱਧ ਗਿਆ, ਕਿਉਂਕਿ ਜਿਸ ਪੀਰ ਨੂੰ, ਜਿਸ ਫਕੀਰ ਨੂੰ ਉਹ ਸਮਝਦਾ ਸੀ ਕਿ ਇਹ ਬਹੁਤ ਵੱਡੇ ਨੇ, ਪੀਰ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਦੀ ਕਰਾਮਾਤ ਨੂੰ ਇੱਕੋ ਮਿੰਟ ਵਿੱਚ ਕੱਟ ਦਿੱਤਾ। ਇਹ ਵੇਖ ਕੇ, ਇਹ ਸਮਝ ਕੇ, ਇਹ ਸੋਚ ਕੇ ਬਹੁਤ ਹਉਮੈ ਵਿੱਚ ਆ ਗਿਆ। ਜਦੋਂ ਸਾਰੇ ਲੋਕ ਠੀਕ ਹੋ ਗਏ, ਉਹ ਸਾਰੇ ਫਿਰ ਇਕੱਠੇ ਹੋ ਗਏ। ਸਾਰੇ ਬਗਦਾਦ ਦੇ ਵਿੱਚੋਂ ਲੋਕ ਗੁਰੂ ਜੀ ਦੇ ਕੋਲ ਪਹੁੰਚ ਗਏ। ਗੁਰੂ ਪਾਤਸ਼ਾਹ ਜੀ ਨੂੰ ਪੱਥਰ ਮਾਰ-ਮਾਰ ਕੇ ਬੇਅਦਬੀ ਕਰਨਾ ਚਾਹੁੰਦੇ ਸੀ। ਪੀਰ ਦਸਤਗੀਰ ਦੇ ਮਨ ਵਿੱਚ ਆਹੀ ਸੀ ਕਿ ਅਸੀਂ ਗੁਰੂ ਨਾਨਕ ਤੇ ਭਾਈ ਮਰਦਾਨਾ ਨੂੰ ਪੱਥਰ ਮਾਰ ਕੇ ਮਾਰ ਦਈਏ, ਪਰ ਕਮਾਲ ਦੀ ਗੱਲ ਹੈ, ਇੰਜ ਲੱਗਦਾ ਜਿਵੇਂ ਇੱਕ ਜੁਗਨੂ ਸੂਰਜ ਦਾ ਮੁਕਾਬਲਾ ਕਰਨ ਵਾਸਤੇ ਆਇਆ ਹੋਵੇ। ਇਹ ਸਾਰੇ ਜੁਗਨੂ ਵਰਗੇ ਲੋਕ ਸੂਰਜ ਵਰਗੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੀ ਮੁਕਾਬਲਾ ਕਰ ਸਕਦੇ ਨੇ? ਉਹ ਸਾਰੇ ਲੋਕਾਂ ਨੇ ਆਪਣੇ ਹੱਥਾਂ ਵਿੱਚੋਂ ਪੱਥਰ ਫੜੇ ਹੋਏ ਨੇ। ਸਾਰੇ ਲੋਕ ਗੁਰੂ ਜੀ ਨੂੰ ਘੇਰਾ ਪਾ ਕੇ ਖੜ੍ਹ ਗਏ। ਹੁਣ ਸਾਰੇ ਲੋਕਾਂ ਨੇ ਆਪਣੇ ਹੱਥ ਤਾਂ ਚੁੱਕ ਲਏ ਤੇ ਗੁਰੂ ਸਾਹਿਬ ਜੀ ਦੇ ਪੱਥਰ ਮਾਰਨ ਵਾਸਤੇ ਤਿਆਰ ਨੇ। ਉਸੇ ਸਮੇਂ ਗੁਰੂ ਨਾਨਕ ਦੇਵ ਜੀ ਨੇ ਹੁੰਗਾਰਾ ਮਾਰਿਆ। ਇਸ ਤੋਂ ਪਹਿਲਾਂ ਗੁਰੂ ਜੀ ਨੇ ਬਾਂਗ ਦਿੱਤੀ ਸੀ ਤੇ ਹੁਣ ਮਹਾਰਾਜ ਜੀ ਨੇ ਹੁੰਗਾਰਾ ਮਾਰਿਆ। ਕਹਿੰਦੇ ਜਦੋਂ ਉਹਨਾਂ ਨੇ ਹੁੰਗਾਰਾ ਮਾਰਿਆ, ਉਦੋਂ ਜਿੰਨੇ ਵੀ ਲੋਕਾਂ ਦੀਆਂ ਬਾਹਾਂ ਉੱਪਰ ਖੜ੍ਹੀਆਂ ਸੀ, ਉਹਨਾਂ ਦੀਆਂ ਸਾਰੀਆਂ ਬਾਹਾਂ ਉੱਥੇ ਖੜ੍ਹੀਆਂ ਦੀਆਂ ਖੜ੍ਹੀਆਂ ਰਹਿ ਗਈਆਂ। ਉਹਨਾਂ ਦੇ ਹੱਥ ਵਿੱਚ ਪੱਥਰ ਵੀ, ਉਹ ਆਪਣੀਆਂ ਬਾਹਾਂ ਨੂੰ ਨੀਚੇ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਬਾਂਹ ਹਿੱਲ ਨਹੀਂ ਰਹੀ।
ਉੱਥੇ ਹੀ ਜਾਮ ਹੋ ਗਈ। ਉਹਨਾਂ ਦੇ ਬਾਕੀ ਸਰੀਰ ਤਾਂ ਸਹੀ ਸਲਾਮਤ ਨੇ, ਬੋਲ ਵੀ ਸਕਦੇ ਨੇ, ਹਿੱਲ ਵੀ ਸਕਦੇ ਨੇ, ਪਰ ਆਪਣੀਆਂ ਬਾਹਾਂ ਨੂੰ ਨੀਚੇ ਨਹੀਂ ਕਰ ਸਕਦੇ। ਉਸ ਸਮੇਂ ਹੰਕਾਰ ਨਾਲ ਭਰਿਆ ਹੋਇਆ ਪੀਰ ਦਸਤਗੀਰ ਉੱਥੇ ਸਾਰੇ ਜੰਤਰ ਮੰਤਰ ਪੜ੍ਹਦਾ, ਬਹੁਤ ਸਾਰੀਆਂ ਕਲਮਾਂ ਪੜ੍ਹਦਾ, ਅਲੱਗ-ਅਲੱਗ ਮੰਤਰਾਂ ਨਾਲ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਬਚਨ ਜਿੱਥੇ, ਉੱਥੇ ਕਿਸੇ ਹੋਰ ਬਚਨ ਚੱਲ ਨਹੀਂ ਸਕਦਾ। ਖੁਦ ਖੁਦਾ ਵਾਹਿਗੁਰੂ ਪਰਮਾਤਮਾ ਗੁਰੂ ਨਾਨਕ ਜੀ ਦਾ ਹੁਕਮ ਸੀ, ਉਹ ਉਹਨੂੰ ਕਿਵੇਂ ਤੋੜ ਸਕਦਾ ਸੀ? ਪੀਰ ਦਸਤਗੀਰ ਦੀ ਤਾਂ ਤਾਕਤ ਇੱਕ ਬੂੰਦ ਵਰਗੀ ਹੈ ਤੇ ਸਾਹਮਣੇ ਗੁਰੂ ਨਾਨਕ ਦੇਵ ਜੀ ਸਮੁੰਦਰ ਨੇ। ਉਹਦੀ ਕੋਈ ਕਰਾਮਾਤ ਨਹੀਂ ਚੱਲੀ, ਕੋਈ ਸ਼ਕਤੀ ਨਹੀਂ ਚੱਲੀ। ਹੁਣ ਇੱਥੇ ਇੱਕ ਗੱਲ ਹੋਰ ਵਿਚਾਰਨ ਵਾਲੀ ਹੈ, ਜੋ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਤਾਕਤ ਹੈ, ਉਹ ਤਾਕਤ ਨੂੰ ਅਸੀਂ ਛੱਡ ਕੇ, ਗੁਰੂ ਨਾਨਕ ਦੀ ਬਾਣੀ ਨੂੰ ਛੱਡ ਕੇ ਇਹਨਾਂ ਧਾਗੇ ਤਵੀਤਾਂ ਕੋਲ ਜਾਂਦੇ ਹਾਂ, ਇਹਨਾਂ ਕੋਲ ਜਾਂਦੇ ਹਾਂ, ਇਹਨਾਂ ਪੀਰਾਂ ਕੋਲ ਜਾਂਦੇ ਹਾਂ, ਸਾਡੇ ਵੀਜ਼ੇ ਲਵਾ ਦਿਓ ਜਾਂ ਸਾਡੇ ਬੱਚੇ ਨੂੰ ਦਾਤ ਮਿਲ ਜੇ, ਸਾਡਾ ਆਹ ਕੰਮ ਹੋ ਜਾਵੇ। ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਛੱਡ ਕੇ ਅਸੀਂ ਕਿਸੇ ਹੋਰ ਘਰ 'ਤੇ ਕਿਵੇਂ ਮੰਗ ਸਕਦੇ ਹਾਂ? ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, ਗੁਰੂ ਸਾਹਿਬ ਦਾ ਹੁਕਮ ਹੈ ਕਿ ਸਾਨੂੰ ਮਿਲ ਸਕਦਾ ਦੋ ਬੇੜੀਆਂ ਵਿੱਚ ਪੈਰ ਰੱਖਣ ਦੇ ਨਾਲ ਹਮੇਸ਼ਾ। ਫਿਰ ਪੀਰ ਦਸਤਗੀਰ ਨੇ ਸੋਚਿਆ ਕਿ ਆਹ ਜਿਹੜੇ ਪੀਰ ਆਏ ਨੇ, ਇਹਨਾਂ ਨੂੰ ਮੈਂ ਤਾਕਤ ਵਿੱਚ ਤਾਂ ਜਿੱਤ ਲਿਆ, ਪਰ ਮੈਂ ਇਹਨਾਂ ਨੂੰ ਬੋਲਾਂ ਵਿੱਚ ਹਰਾ ਦੇਵਾਂਗਾ, ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਹਰਾ ਦੇਵਾਂਗਾ। ਉਸ ਦੀ ਹਉਮੈ ਜਾਗ ਪਈ। ਇੱਕ ਪਾਸਿਓਂ ਹਉਮੈ ਟੁੱਟਦੀ ਹੈ ਤਾਂ ਦੂਜੇ ਪਾਸੇ ਆ ਜਾਂਦੀ ਹੈ ਹਉਮੈ। ਸੋ ਪੀਰ ਦਸਤਗੀਰ ਕਹਿੰਦਾ, ਕੋਈ ਗੱਲ ਨਹੀਂ, ਇਹਨਾਂ ਫਕੀਰਾਂ ਨੂੰ ਤਾਂ ਮੈਂ ਗੱਲਬਾਤ ਨਾਲ ਹੀ ਹਰਾ ਦੇਵਾਂਗਾ। ਉਸ ਸਮੇਂ ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦਾ ਤੇ ਆਖਦਾ, ਤੁਸੀਂ ਕਿੱਥੋਂ ਆਏ ਹੋ? ਤੁਸੀਂ ਇੱਥੇ ਆ ਕੇ ਕੁਫਰ ਤੋਲਿਆ। ਇੱਕ ਤਾਂ ਤੁਸੀਂ ਕਿਹਾ ਪਤਾਲਾ ਪਤਾਲ ਲੱਖ ਅਗਾਸਾ ਅਗਾਸ, ਤੇ ਦੂਸਰਾ ਤੁਸੀਂ ਰਾਗਾਂ ਦੇ ਵਿੱਚ ਕੀਰਤਨ ਕੀਤਾ। ਇੱਥੇ ਤੁਸੀਂ ਰਾਗ ਪੜ੍ਹੇ ਤੇ ਸਾਡੇ ਬਗਦਾਦ ਸ਼ਹਿਰ ਦੇ ਵਿੱਚ ਕੋਈ ਰਾਗ ਨਹੀਂ ਪੜ੍ਹ ਸਕਦਾ। ਤੇ ਦੂਸਰੀ ਗੱਲ, ਸਾਡੇ ਕੁਰਾਨ ਸ਼ਰੀਫ ਦੇ ਅਨੁਸਾਰ ਸੱਤ ਪਤਾਲ ਨੇ ਤੇ ਸੱਤ ਹੀ ਆਕਾਸ਼ ਨੇ ਤੇ 14 ਜਹਾਨ ਕੁੱਲ ਨੇ, ਇਹਨਾਂ ਤੋਂ ਉੱਤੇ ਕੁਝ ਨਹੀਂ। ਪਰ ਤੁਸੀਂ ਤਾਂ ਕੁਫਰ ਤੋਲ ਰਹੇ ਹੋ। ਤੁਸੀਂ ਕਿਹਾ ਵੀ ਲੱਖਾਂ ਹੀ ਪਤਾਲ ਨੇ ਤੇ ਲੱਖਾਂ ਹੀ ਆਕਾਸ਼ ਨੇ, ਇਹ ਕਿਵੇਂ ਹੋ ਸਕਦਾ? ਤੁਸੀਂ ਮੇਰੇ ਸਵਾਲਾਂ ਦਾ ਉੱਤਰ ਦਿਓ, ਜੇ ਉੱਤਰ ਨਹੀਂ ਦੇ ਸਕਦੇ ਤਾਂ ਇੱਥੋਂ ਚਲੇ ਜਾਓ। ਗੁਰੂ ਨਾਨਕ ਦੇਵ ਜੀ ਬੋਲੇ, ਦਸਤਗੀਰ ਪੀਰ, ਜਿਸ ਰਾਗ ਨੂੰ ਤੂੰ ਗਾਉਣ ਵਾਸਤੇ ਮਨ੍ਹਾ ਕਰਦਾ ਹੈ, ਅਸੀਂ ਉਹਨਾਂ ਰਾਗਾਂ ਦੇ ਵਿੱਚ ਖੁਦਾ ਦੀਆਂ ਸਿਫਤਾਂ ਗਾਉਂਦੇ ਹਾਂ। ਲੋਕ ਸਾਰੇ ਰਾਗਾਂ ਨੂੰ ਰਸ ਲੈਣ ਵਾਸਤੇ। ਫਿਰ ਪੀਰ ਦਸਤਗੀਰ ਨੇ ਸੋਚਿਆ ਕਿ ਆਹ ਜਿਹੜੇ ਪੀਰ ਆਏ ਨੇ, ਇਹਨਾਂ ਨੂੰ ਮੈਂ ਤਾਕਤ ਵਿੱਚ ਤਾਂ ਜਿੱਤ ਲਿਆ, ਪਰ ਮੈਂ ਇਹਨਾਂ ਨੂੰ ਬੋਲਾਂ ਵਿੱਚ ਹਰਾ ਦੇਵਾਂਗਾ, ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਹਰਾ ਦੇਵਾਂਗਾ। ਉਸ ਦੀ ਹਉਮੈ ਜਾਗ ਪਈ। ਇੱਕ ਪਾਸਿਓਂ ਹਉਮੈ ਟੁੱਟਦੀ ਹੈ ਤਾਂ ਦੂਜੇ ਪਾਸੇ ਆ ਜਾਂਦੀ ਹੈ ਹਉਮੈ। ਸੋ ਪੀਰ ਦਸਤਗੀਰ ਕਹਿੰਦਾ, ਕੋਈ ਗੱਲ ਨਹੀਂ, ਇਹਨਾਂ ਫਕੀਰਾਂ ਨੂੰ ਤਾਂ ਮੈਂ ਗੱਲਬਾਤ ਨਾਲ ਹੀ ਹਰਾ ਦੇਵਾਂਗਾ। ਉਸ ਸਮੇਂ ਪੀਰ ਦਸਤਗੀਰ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦਾ ਤੇ ਆਖਦਾ, ਤੁਸੀਂ ਕਿੱਥੋਂ ਆਏ ਹੋ? ਤੁਸੀਂ ਇੱਥੇ ਆ ਕੇ ਕੁਫਰ ਤੋਲਿਆ। ਇੱਕ ਤਾਂ ਤੁਸੀਂ ਕਿਹਾ ਪਤਾਲਾ ਪਤਾਲ ਲੱਖ ਅਗਾਸਾ ਅਗਾਸ, ਤੇ ਦੂਸਰਾ ਤੁਸੀਂ ਰਾਗਾਂ ਦੇ ਵਿੱਚ ਕੀਰਤਨ ਕੀਤਾ। ਇੱਥੇ ਤੁਸੀਂ ਰਾਗ ਪੜ੍ਹੇ ਤੇ ਸਾਡੇ ਬਗਦਾਦ ਸ਼ਹਿਰ ਦੇ ਵਿੱਚ ਕੋਈ ਰਾਗ ਨਹੀਂ ਪੜ੍ਹ ਸਕਦਾ।
ਤੇ ਦੂਸਰੀ ਗੱਲ, ਸਾਡੇ ਕੁਰਾਨ ਸ਼ਰੀਫ ਦੇ ਅਨੁਸਾਰ ਸੱਤ ਪਾਤਾਲ ਨੇ ਤੇ ਸੱਤ ਹੀ ਆਕਾਸ਼ ਨੇ ਤੇ 14 ਜਹਾਨ ਕੁੱਲ ਨੇ, ਇਹਨਾਂ ਤੋਂ ਉੱਤੇ ਕੁਝ ਨਹੀਂ। ਪਰ ਤੁਸੀਂ ਤਾਂ ਕੁਫਰ ਤੋਲ ਰਹੇ ਹੋ। ਤੁਸੀਂ ਕਿਹਾ ਵੀ ਲੱਖਾਂ ਹੀ ਪਾਤਾਲ ਨੇ ਤੇ ਲੱਖਾਂ ਹੀ ਆਕਾਸ਼ ਨੇ, ਇਹ ਕਿਵੇਂ ਹੋ ਸਕਦਾ? ਤੁਸੀਂ ਮੇਰੇ ਸਵਾਲਾਂ ਦਾ ਉੱਤਰ ਦਿਓ, ਜੇ ਉੱਤਰ ਨਹੀਂ ਦੇ ਸਕਦੇ ਤਾਂ ਇੱਥੋਂ ਚਲੇ ਜਾਓ। ਗੁਰੂ ਨਾਨਕ ਦੇਵ ਜੀ ਬੋਲੇ, ਦਸਤਗੀਰ ਪੀਰ, ਜਿਸ ਰਾਗ ਨੂੰ ਤੂੰ ਗਾਉਣ ਵਾਸਤੇ ਮਨ੍ਹਾ ਕਰਦਾ ਹੈ, ਅਸੀਂ ਉਹਨਾਂ ਰਾਗਾਂ ਦੇ ਵਿੱਚ ਖੁਦਾ ਦੀਆਂ ਸਿਫਤਾਂ ਗਾਉਂਦੇ ਹਾਂ। ਲੋਕ ਸਾਰੇ ਰਾਗਾਂ ਨੂੰ ਰਸ ਲੈਣ ਵਾਸਤੇ ਸੁਣਦੇ ਨੇ, ਪਰ ਅਸੀਂ ਰਾਗਾਂ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਗਾਉਂਦੇ ਹਾਂ। ਸਿੱਖੀ ਦੇ ਵਿੱਚ ਰਾਗਾਂ ਦੀ ਬਹੁਤ ਮਹਾਨਤਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ 31 ਰਾਗ ਮੌਜੂਦ ਨੇ। ਹੁਣ ਗੱਲ ਇਹ ਹੈ, ਜਿਸ ਨੇ ਸੱਤ ਆਕਾਸ਼ ਤੇ ਸੱਤ ਪਾਤਾਲ ਵੇਖੇ, ਉਹਨੇ ਲਿਖ ਦਿੱਤੇ। ਜੋ ਕੁਰਾਨ ਸ਼ਰੀਫ ਵਿੱਚ ਲਿਖਿਆ ਹੋਇਆ ਉਹ ਝੂਠ ਨਹੀਂ, ਉਹ ਵੀ ਸੱਚ ਹੈ, ਕਿਉਂਕਿ ਉਹਨਾਂ ਨੂੰ ਓਨੀ ਕੁ ਹੀ ਸੋਝੀ ਸੀ। ਪਰ ਗੁਰੂ ਜੀ ਕਹਿੰਦੇ, ਪੀਰ ਜੀ, ਜਿਨ੍ਹਾਂ ਨੇ ਲੱਖ ਪਾਤਾਲਾਂ ਲੱਖਾਂ ਆਕਾਸ਼ ਦੇਖੇ ਨੇ, ਜਿਨ੍ਹਾਂ ਨੂੰ ਲੱਖਾਂ ਪਾਤਾਲਾਂ ਲੱਖਾਂ ਆਕਾਸ਼ਾਂ ਬਾਰੇ ਸੋਚ ਸਮਝ ਹੈ, ਉਹਨਾਂ ਨੇ ਓਨੇ ਲਿਖ ਦਿੱਤੇ। ਗੁਰੂ ਜੀ ਕਹਿੰਦੇ, ਪੀਰ ਜੀ, ਕੇਵਲ ਲੱਖ ਹੀ ਨਹੀਂ, ਲੱਖਾਂ ਤੋਂ ਵੀ ਅੱਗੇ ਪਾਤਾਲ ਤੇ ਆਕਾਸ਼ ਨੇ। ਹੁਣ ਜਿਹੜਾ ਪੀਰ ਦਸਤਗੀਰ ਹੈ, ਉਹ ਗੱਲਾਂ ਬਾਤਾਂ ਨਾਲ ਸਮਝਣ ਵਾਲਾ ਨਹੀਂ ਸੀ। ਉਹ ਕਹਿੰਦਾ, ਮਹਾਰਾਜ, ਜੇ ਮੈਂ ਵੇਖਾਂਗਾ ਤਾਂ ਹੀ ਮੰਨਾਂਗਾ। ਹੁਣ ਉਹਨੂੰ ਕੋਈ ਪੁੱਛੇ, ਜਿਹੜੇ ਤੂੰ ਸੱਤ ਪਾਤਾਲ ਤੇ ਸੱਤ ਆਕਾਸ਼ ਦੀਆਂ ਗੱਲਾਂ ਕਰਦਾ, ਕੀ ਤੂੰ ਉਹ ਵੇਖੇ ਨੇ? ਤੂੰ ਲੱਖਾਂ ਵੇਖਣਾ ਚਾਹੁੰਦਾ, ਕੀ ਤੂੰ ਸੱਤ ਪਾਤਾਲ ਤੇ ਸੱਤ ਆਕਾਸ਼ ਵੇਖੇ ਨੇ? ਸੱਤ ਆਕਾਸ਼ ਉੱਪਰ ਨੇ, ਸੱਤ ਪਾਤਾਲ ਨੀਚੇ ਨੇ, ਬਿਨਾਂ ਵੇਖੇ ਤੂੰ ਉਹਨਾਂ ਨੂੰ ਵੀ ਮੰਨ ਲਿਆ। ਪਰ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ ਪਰਖਣਾ ਚਾਹੁੰਦਾ, ਵੇਖਣਾ ਚਾਹੁੰਦਾ ਵੀ ਸੱਚਮੁੱਚ ਹੀ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ। ਉਹ ਕਹਿੰਦਾ ਹੈ, ਗੁਰੂ ਜੀ, ਜਿੰਨਾ ਚਿਰ ਮੈਂ ਵੇਖੂੰਗਾ ਨਹੀਂ, ਓਨਾ ਚਿਰ ਮੈਨੂੰ ਵਿਸ਼ਵਾਸ ਨਹੀਂ ਆਏਗਾ। ਤੁਸੀਂ ਮੇਰੇ ਪੁੱਤਰ ਨੂੰ ਆਪਣੇ ਨਾਲ ਲੈ ਜਾਓ, ਜਿੰਨੀ ਤੁਹਾਡੀ ਪਹੁੰਚ ਹੈ ਓਨੇ ਇਹਨੂੰ ਪਤਾਲ ਤੇ ਆਕਾਸ਼ ਦਿਖਾ ਦਿਓ। ਉਸੇ ਵੇਲੇ ਗੁਰੂ ਨਾਨਕ ਦੇਵ ਜੀ ਨੇ ਪੀਰ ਦੇ ਪੁੱਤਰ ਨੂੰ ਸੱਦਿਆ ਤੇ ਫਿਰ ਗੁਰੂ ਜੀ ਨੇ ਪੀਰ ਦੇ ਪੁੱਤਰ ਦਾ ਹੱਥ ਫੜਿਆ ਤੇ ਆਖਿਆ, ਜੋ ਤੂੰ ਵੇਖਣਾ ਚਾਹੁੰਦਾ ਉਹ ਤੈਨੂੰ ਦਿਖ ਜਾਏਗਾ, ਤੂੰ ਆਪਣੀਆਂ ਅੱਖਾਂ ਬੰਦ ਕਰ। ਗੁਰੂ ਸਾਹਿਬ ਜੀ ਨੇ ਉਸੇ ਵਕਤ ਪੀਰ ਦੇ ਪੁੱਤਰ ਨੂੰ ਲੱਖਾਂ ਆਕਾਸ਼ ਲੱਖਾਂ ਪਤਾਲ ਵਿਖਾਉਣ ਵਾਸਤੇ ਲੈ ਗਏ। ਹੁਣ ਜਿਹੜਾ ਆਕਾਸ਼ ਸਾਨੂੰ ਦਿਖਦਾ ਪਿਆ, ਗੁਰੂ ਜੀ ਇਸ ਤੋਂ ਤਾਂ ਲੈ ਗਏ, ਹੋਰ ਆਕਾਸ਼ਾਂ ਦੇ ਆਕਾਸ਼ ਦਿਖਾਈ ਜਾ ਰਹੇ ਨੇ। ਹੁਣ ਪੀਰ ਦੇ ਪੁੱਤਰ ਨੂੰ ਇੰਝ ਮਹਿਸੂਸ ਹੁੰਦਾ ਜਿਵੇਂ ਅਸੀਂ ਕਿੰਨੇ ਦਿਨਾਂ ਤੋਂ ਆਕਾਸ਼ ਵੇਖਦੇ ਹਾਂ। ਇੱਕ ਆਕਾਸ਼ ਖਤਮ ਹੁੰਦਾ, ਦੂਜਾ ਸ਼ੁਰੂ ਹੋ ਜਾਂਦਾ। ਉਹ ਪੀਰ ਦਾ ਪੁੱਤਰ ਕਿੰਨਾ ਭਾਗਾਂ ਵਾਲਾ ਹੋਵੇਗਾ ਜਿਹਨੂੰ ਗੁਰੂ ਨਾਨਕ ਦੇਵ ਜੀ ਦੇ ਹੱਥਾਂ ਦੀ ਛੋਹ ਪ੍ਰਾਪਤ ਹੋਈ। ਗੁਰੂ ਸਾਹਿਬ ਨੇ ਉਹਨਾਂ ਨੂੰ ਲੱਖਾਂ ਹੀ ਆਕਾਸ਼ ਦਿਖਾ ਦਿੱਤੇ। ਗੁਰੂ ਸਾਹਿਬ ਜੀ ਨੇ ਤਾਂ ਗੁਰਬਾਣੀ ਵਿੱਚ ਇਹ ਵੀ ਕਹਿ ਦਿੱਤਾ ਹੈ ਕਿ ਲੱਖਾਂ ਕਰੋੜਾਂ ਹੀ ਬ੍ਰਹਿਮੰਡ ਨੇ। ਇਹ ਗੱਲ ਤਾਂ ਸਾਰੀ ਸਮਰੱਥਾ ਦੀ ਹੈ। ਜੇ ਗੁਰੂ ਸਾਹਿਬ ਜੀ ਚਾਹੁਣ ਤਾਂ ਕਿਸੇ ਨੂੰ ਵੀ ਦਿਖਾ ਸਕਦੇ ਨੇ, ਜਿਵੇਂ ਪੀਰ ਦੇ ਪੁੱਤਰ ਨੂੰ ਦਰਸ਼ਨ ਕਰਵਾਏ ਨੇ। ਹੁਣ ਪੀਰ ਦੇ ਪੁੱਤਰ ਨੂੰ ਆਕਾਸ਼ ਵੇਖਦੇ ਹੋਏ ਮਹੀਨੇ ਬੀਤ ਗਏ। ਹੁਣ ਉਹ ਐਵੇਂ ਮਹਿਸੂਸ ਹੁੰਦਾ ਹੈ ਕਿ ਕਿੰਨੇ ਸਾਲ ਬੀਤ ਚੁੱਕੇ ਨੇ, ਪਰ ਆਕਾਸ਼ ਹਜੇ ਵੀ ਨਹੀਂ ਮੁੱਕੇ। ਲੱਖਾਂ ਆਕਾਸ਼ ਦੇਖ ਕੇ ਚੁੱਕਾ, ਲੇਕਿਨ ਬੇਅੰਤ ਆਕਾਸ਼ ਹਜੇ ਵੀ ਬਾਕੀ ਹੈ। ਇਹ ਕਰਦਿਆਂ ਕਰਦਿਆਂ ਮੈਨੂੰ ਕਿੰਨੇ ਸਾਲ ਬੀਤ ਚੁੱਕੇ ਨੇ। ਤਾਂ ਹੁਣ ਪੀਰ ਦਾ ਪੁੱਤਰ ਵਿਆਕੁਲ ਹੋ ਗਿਆ। ਉਹ ਗੁਰੂ ਜੀ ਨੂੰ ਕਹਿੰਦਾ ਕਿ ਆਕਾਸ਼ਾਂ ਦਾ ਅੰਤ ਆਉਂਦਾ ਤੇ ਨਾ ਪਤਾਲਾਂ ਦਾ ਅੰਤ ਆਉਂਦਾ। ਕਿੰਨੇ ਲੱਖਾਂ ਹੀ ਆਕਾਸ਼ ਤੇ ਕਿੰਨੇ ਲੱਖਾਂ ਹੀ ਪਤਾਲ ਵੇਖ ਲਏ ਨੇ, ਇਹਨਾਂ ਦਾ ਕੋਈ ਅੰਤ ਨਹੀਂ। ਮੈਨੂੰ ਮੇਰੇ ਪਿਤਾ ਜੀ ਕੋਲ ਵਾਪਸ ਲੈ ਜਾਓ।
ਆਪ ਪਰਮੇਸ਼ਵਰ ਹੋ ਤੁਸੀਂ, ਤਾਂ ਭਾਈ ਹਾਲੇ ਵੀ ਵੇਖ ਲੈ ਜੇ ਹੋਰ ਆਕਾਸ਼ ਜਾਂ ਪਤਾਲ ਵੇਖਣੇ ਨੇ। ਪੀਰ ਨੇ ਜਦੋਂ ਆਪਣੇ ਪੁੱਤਰ ਨੂੰ ਵੇਖਿਆ ਤਾਂ ਉਹ ਕਹਿੰਦਾ ਹੈ ਕਿ ਇਹ ਗੁਰੂ ਨਾਨਕ ਦੇਵ ਜੀ ਝੂਠੇ ਹਨ ਜਾਂ ਸੱਚੇ ਹਨ ਕਿ ਤੂੰ ਲੱਖ ਪਤਾਲ ਲੱਖ ਆਕਾਸ਼ ਵੇਖੇ ਨੇ। ਪੀਰ ਦਾ ਪੁੱਤਰ ਕੁਝ ਵੀ ਕਹਿਣ ਤੋਂ ਪਹਿਲਾਂ ਕਹਿੰਦਾ, ਪਿਤਾ ਜੀ, ਗੁਰੂ ਨਾਨਕ ਦੇਵ ਜੀ ਖੁਦ ਹੀ ਰੱਬ ਨੇ। ਤੁਸੀਂ ਕਹਿੰਦੇ ਹੋ ਵੀ ਅਸੀਂ ਹੁਣੀ ਆ ਗਏ, ਸਾਨੂੰ ਤਾਂ ਕਿੰਨੇ ਸਾਲ ਬੀਤ ਚੁੱਕੇ ਨੇ, ਕਿੰਨੇ ਸਾਲ ਤਾਂ ਆਕਾਸ਼ ਦੇਖਦੇ ਹੋ ਗਏ ਤੇ ਕਿੰਨੇ ਸਾਲ ਪਤਾਲ ਦੇਖਦੇ, ਤਾਂ ਕਿੰਨੇ ਸਾਲਾਂ ਬਾਅਦ ਆਏ ਹਾਂ ਵਾਪਸ, ਨਾਲੇ ਅਸੀਂ ਉੱਪਰ ਕਿੰਨੇ ਲੱਖਾਂ ਆਕਾਸ਼ ਵੇਖ ਚੁੱਕੇ ਹਾਂ। ਗੁਰੂ ਸਾਹਿਬ ਨੇ ਜੋ ਆਖਿਆ ਉਹ ਸੱਚ ਹੈ, ਪਤਾਲਾ ਪਤਾਲ ਲੱਖ ਅਗਾਸਾ ਅਗਾਸ। ਪੀਰ ਦਾ ਪੁੱਤਰ ਕਹਿੰਦਾ ਕਿ ਸਾਨੂੰ ਤਾਂ ਕਿੰਨੇ ਸਾਲ ਹੋ ਗਏ, ਪਰ ਪੀਰ ਉਸਨੂੰ ਕਹਿੰਦਾ ਕਿ ਤੁਸੀਂ ਹੁਣ ਤਾਂ ਗਏ ਸੀ, ਦੋ ਘੜੀਆਂ ਹੋਈਆਂ ਤੁਹਾਨੂੰ ਗਿਆਂ ਨੂੰ। ਪੀਰ ਦਸਤਗੀਰ ਨੂੰ ਉੱਥੇ ਸਾਰੇ ਮੰਨਦੇ ਸਨ, ਉੱਥੋਂ ਦਾ ਰਾਜਾ ਵੀ ਮੰਨਦਾ ਸੀ, ਪਰ ਪੀਰ ਦਸਤਗੀਰ ਕਹਿੰਦਾ ਗੁਰੂ ਨਾਨਕ ਦੇਵ ਜੀ ਦਾ ਸਰੀਰ ਇਨਸਾਨਾਂ ਵਾਲਾ ਨਹੀਂ ਹੈ, ਇਹ ਖੁਦ ਖੁਦਾ ਨੇ, ਪਰਮੇਸ਼ਵਰ ਨੇ। ਉਦੋਂ ਪੀਰ ਦਸਤਗੀਰ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ। ਉਹਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ, ਸਭ ਕੁਝ ਛੱਡ ਕੇ, ਸਾਰੇ ਭਰਮ ਭੁਲੇਖੇ ਹਉਮੈ ਛੱਡ ਕੇ ਗੁਰੂ ਨਾਨਕ ਦੇਵ ਜੀ ਤੋਂ ਮਾਫੀ ਮੰਗੀ। ਉਸ ਦੀ ਹਉਮੈ ਤੇ ਹੰਕਾਰ ਟੁੱਟ ਗਿਆ। ਉਦੋਂ ਉਸ ਪੀਰ ਨੇ ਸਾਰੇ ਲੋਕਾਂ ਨੂੰ, ਆਪਣੇ ਮੁਰੀਦਾਂ ਨੂੰ ਆਖਿਆ ਕਿ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਨਿਵ ਜਾਓ, ਇਹਨਾਂ ਨੂੰ ਮੱਥਾ ਟੇਕੋ। ਲੋਕਾਂ ਨੇ ਉੱਥੇ ਸੋਚਿਆ ਵੀ ਜੇ ਸਾਡਾ ਪੀਰ ਮੱਥਾ ਟੇਕ ਰਿਹਾ ਤਾਂ ਇਹ ਸੱਚ ਵੀ ਵੱਡੇ ਬਹੁਤ ਪੀਰ ਹਨ। ਗੁਰੂ ਸਾਹਿਬ ਜੀ ਨੇ ਉਹਨਾਂ 'ਤੇ ਵੀ ਕਿਰਪਾ ਕੀਤੀ। ਜਿਹੜੇ ਲੋਕ ਉਹਨਾਂ ਨੂੰ ਪੱਥਰ ਮਾਰਨ ਵਾਸਤੇ ਆ ਰਹੇ ਸੀ, ਜਿਨ੍ਹਾਂ ਦੀਆਂ ਹੁਣ ਬਾਹਾਂ ਖੜ੍ਹੀਆਂ ਹੋਈਆਂ ਸਨ, ਉਹਨਾਂ ਦੀਆਂ ਬਾਹਾਂ ਆਪੇ ਥੱਲੇ ਹੋ ਗਈਆਂ ਤੇ ਉਹਨਾਂ ਦਾ ਸਰੀਰ ਬਿਲਕੁਲ ਪਹਿਲਾਂ ਵਾਂਗ ਹੋ ਗਿਆ। ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਵੀ ਭਾਈ ਮਿਲ ਕੇ ਨਾਮ ਜਪਿਆ ਕਰੋ, ਪਰਮੇਸ਼ਵਰ ਦਾ ਸਿਮਰਨ ਕਰਿਆ ਕਰੋ।